ਅੰਮ੍ਰਿਤਸਰ ਤੋਂ ਇੱਕ ਗੱਡੀ ਮਾਤਾ ਚਿੰਤਪੁਰਨੀ ਦੇ ਲਈ ਮੱਥਾ ਟੇਕਣ ਲਈ ਗਈ ਤਾਂ ਮਾਤਾ ਚਿੰਤਪੁਰਨੀ ਤੇ ਮੱਥਾ ਟੇਕ ਕੇ ਜਦੋਂ ਗੱਡੀ ਅੰਮ੍ਰਿਤਸਰ ਨੂੰ ਵਾਪਸ ਆ ਰਹੀ ਸੀ ਤਾਂ ਅੰਮ੍ਰਿਤਸਰ ਦੇ ਛੱਜਲ ਵੱਡੀ ਮੋੜ ਤੇ ਗੱਡੀ ਬੇਕਾਬੂ ਹੋ ਗਈ ਅਤੇ ਡਿਵਾਈਡਰ ਵਿੱਚ ਟਕਰਾ ਗਈ, ਜਿਸ ਦੇ ਨਾਲ ਭਿਆਨਕ ਐਕਸੀਡੈਂਟ ਹੋ ਗਿਆ ਤੇ ਗੱਡੀ ਵਿੱਚ ਸਵਾਰ ਇੱਕ ਨੌਜਵਾਨ ਦੀ ਮੌਤ ਹੋ ਗਈ। ਬਾਕੀਆਂ ਨੂੰ ਗੰਭੀਰ ਰੂਪ ਵਿੱਚ ਹਸਪਤਾਲ ਲਿਜਾਇਆ ਗਿਆ ਅਤੇ ਉੱਥੇ ਹੀ ਮੌਕੇ ਤੇ ਪੁੱਜੇ ਥਾਣਾ ਖਿਲਚੀਆਂ ਦੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਅੰਮ੍ਰਿਤਸਰ ਤੋਂ ਇੱਕ ਪਰਿਵਾਰ ਮਾਤਾ ਚਿੰਤਪੁਰਨੀ ਮੱਥਾ ਟੇਕਣ ਲਈ ਜਾ ਰਿਹਾ ਸੀ ਅਤੇ ਰਸਤੇ ਵਿੱਚ ਵਾਪਸ ਆਉਂਦੇ ਹੋਏ ਮੁੱਛਲ ਮੋੜ ਸੱਜਣ ਵੱਡੀ ਵਿਖੇ ਇਹ ਗੱਡੀ ਬੇਕਾਬੂ ਹੋ ਗਈ ਤੇ ਡਿਵਾਈਡਰ ਦੇ ਨਾਲ ਟਕਰਾ ਗਈ, ਜਿਸ ਦੇ ਚੱਲਦੇ ਇਹਨਾਂ ਵਿੱਚੋਂ ਇੱਕ ਵਿਅਕਤੀ, ਜਿਸ ਦਾ ਨਾਮ ਰਾਮ ਵਡੇਰਾ ਹੈ, ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਬਾਕੀ ਨੂੰ ਗੰਭੀਰ ਰੂਪ ਵਿੱਚ ਹਸਪਤਾਲ ਲਿਜਾਇਆ ਗਿਆ।
ਅੱਜ ਸਵੇਰੇ ਮਾਰਨਿੰਗ ਕੰਟਰੋਲ ਰੂਮ ਤੋਂ ਫੋਨ ਆਇਆ, ਇਤਲਾਹ ਮਿਲੀ ਆ ਵੀ ਮੁਸਲ ਮੋੜ ਨਜ਼ਦੀਕ ਸੱਜਲ ਮੰਡੀ, ਬਹਾਦਰ ਰਕਬਾ ਸੱਜਲ ਮੰਡੀ ਐਕਸੀਡੈਂਟ ਹੋਇਆ ਵਾ, ਮੌਕੇ ਤੇ ਕਾਰਵਾਈ ਲਈ ਪਹੁੰਚੋ। ਮੌਕੇ ਤੇ ਪੁੱਜੇ ਆ, ਜਿੱਥੇ ਇੱਕ ਡੈੱਡ ਬਾਡੀ ਜਿਹੜੀ ਆ, ਰਾਮ ਵਡੇਰਾ ਨਾਂ ਦੱਸਿਆ, ਤੇ ਉਹਨੂੰ ਇੱਥੇ ਉਹਦਾ ਆਪਣੇ ਕੀ ਕਹਿੰਦੇ ਉਹਨੂੰ ਡੈੱਡ ਬਾਡੀ ਨੂੰ ਮੌਕੇ ਦੀ ਹਿਫਾਜ਼ਤ ਦੇ ਹਿਸਾਬ ਨਾਲ ਟਰੱਕ ਚਾਲੂ ਕਰਕੇ ਇਹਦੀ ਡੈੱਡ ਬਾਡੀ ਨੂੰ ਇੱਥੇ ਬਾਬਾ ਬਕਾਲਾ ਮੋਚਰੀ ਵਿੱਚ ਲਿਆ ਕੇ ਅਹ, ਇਹਨੂੰ ਕੀਤਾ ਕਿ ਜਮ੍ਹਾਂ ਕਰਾਇਆ।
ਕਿੰਨੇ ਕਿੰਨੇ ਵਿਅਕਤੀ ਹੈ?
ਤਿੰਨ ਵਿਅਕਤੀ ਸਵਾਰ ਸੀ, ਜਿਨ੍ਹਾਂ ਵਿੱਚੋਂ ਇੱਕ ਦੀ ਮੌਕੇ ਤੇ ਡੈਥ ਹੋ ਗਈ, ਇੱਕ ਦੀ ਰਸਤੇ ਵਿੱਚ ਜਾਂਦਿਆਂ ਡੈਥ ਹੋ ਗਈ, ਉਹਦਾ ਨਾਮ ਮਨੀਸ਼ ਵਡੇਰਾ ਦੱਸਣ ਡਿਆ ਵਾ।
ਕਿੱਧਰੋਂ ਆ ਰਹੇ ਸੀਗੇ?
ਇਹ ਮਾਤਾ ਚਿੰਤਪੁਰਨੀ ਤੋਂ ਮੱਥਾ ਟੇਕ ਕੇ ਆ ਰਹੇ ਸੀ ਅੱਜ ਕੋਈ।
ਰਹਿਣ ਵਾਲੇ ਕਿੱਥੋਂ ਦੇ ਰਹਿਣ ਵਾਲੇ ਕਿੱਥੋਂ ਦੇ ਸਾਰੇ?
ਹਾਂ, ਰਹਿਣ ਵਾਲੇ ਤਿੰਨੇ ਅੰਮ੍ਰਿਤਸਰ ਦੇ ਦੱਸ ਰਹੇ ਆ।
ਤਿੰਨੇ ਆਪਸੀ ਰਿਸ਼ਤੇਦਾਰ ਨੇ?
ਆਪਸ ਵਿੱਚ ਰਿਸ਼ਤੇਦਾਰ ਆ, ਇੰਟਰਲੇਟਿਵ।
ਐਕਸੀਡੈਂਟ ਕਿੱਦਾਂ ਆ?
ਹਾਂ ਕੀ ਡਿਵਾਈਡਰ ਵਿੱਚ ਸਟੀਅਰਿੰਗ ਇਹਦਾ ਦਾ ਬੇਕਾਬੂ ਹੋਣ ਕਰਕੇ ਆਪਣੇ ਆਪ ਹੀ ਗੱਡੀ ਜਿਹੜੀ ਆ ਡਿਵਾਈਡਰ 'ਚ ਵੱਜੀ ਆ।
ਕਿੱਦਾਂ ਹੋਇਆ? ਕਿੰਨੇ ਕੁ ਵਜੇ ਦੀ ਗੱਲ ਸੀ?
ਇਹ ਕੋਈ ਦਸ ਦੇ ਕਰੀਬ ਇਨਫੋਰਮੇਸ਼ਨ ਮਿਲੀ ਆ, ਉਹ ਤੋਂ ਪੰਜ ਸੱਤ ਮਿੰਟ ਪਹਿਲਾਂ ਲਾ ਲਓ, ਜਾਂ ਮੈਨੂੰ ਦਸ ਵਜੇ ਇਨਫੋਰਮੇਸ਼ਨ ਮਿਲੀ ਆ। ਮੌਕੇ ਤੇ ਪਰਿਵਾਰਕ ਮੈਂਬਰ ਸਾਰੇ ਹੁਣ ਮੌਕੇ ਤੇ ਹਾਜ਼ਰ ਆ।
ਕੋਈ ਪਰਿਵਾਰਕ ਮੈਂਬਰ ਆਏ ਨਾਲ?
ਕਾਰਵਾਈ ਇੱਕ ਸੌ ਚੁਹੱਤਰ ਦੀ ਕੀਤੀ ਗਈ ਆ ਤੇ ਪੋਸਟਮਾਰਟਮ ਕਰਾਉਣ ਲਈ ਸਾਰੇ ਇੱਥੇ ਇਹਨਾਂ ਦੇ ਰਿਸ਼ਤੇਦਾਰ ਆਏ ਨੇ, ਆਹ ਜਿਹੜੇ ਰਾਜ ਰਾਮ ਵਡੇਰੇ ਦੇ ਪਰਿਵਾਰਕ ਮੈਂਬਰ। ਤਾਂ ਦੂਜੀ ਜਿਹੜੀ ਆ ਮਨੀਸ਼ ਵਾਲੀ ਉਹ ਕਾਰਵਾਈ ਦੂਜਾ ਇੱਕ ਅਮਰਜੀਤ ਸਿੰਘ ਬਣੀ ਨਾਲ ਦੀ ਪਾਰਟੀ ਦਾ ਸਬੋਰਡੀਨੇਟ ਹੈਗਾ, ਉਹ ਕਾਰਵਾਈ ਕਰ ਰਿਹਾ।